ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਸੂਈਆਂ ਗਾਵਾਂ ਤੇ ਇੱਕ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ,
ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਆ।
ਹਾਂਜੀ ਭਾਜੀ।
ਤੇ ਅੱਜ ਇੱਕ ਮੱਝ ਤੇ ਦੋ ਗਾਵਾਂ,
ਦੋ ਗਾਵਾਂ ਹਰੇ ਭਾਜੀ, ਤਾਜ਼ੇ ਸੂਏ ਡੰਗਰ ਸਾਰੇ।
ਸਾਰੀਆਂ ਸੂਈਆਂ ਹਨ ਅੱਜ।
ਹਾਂਜੀ ਭਾਜੀ। ਇਹ ਹਰੇ ਭਾਜੀ ਰਾਤੀ ਸੂਈ ਜੇ ਮੈਂ।
ਤੇ ਸ਼ੁਰੂਆਤ ਹਾਂ ਦੇਖ ਸਕਦੇ, ਨਾੜੂ ਬਿਲਕੁਲ ਨਾਲ ਤਾਜ਼ਾ ਹੀ, ਗਿੱਲਾ ਹੀ ਆ ਜੀ।
ਗਿੱਲਾ ਨਾੜੂ ਜੀ, ਹਾਂਜੀ। ਸਵੇਰੇ ਹਰੇ ਭਾਜੀ ਥੋੜੀ ਖਾਲੀ ਕੀਤੀ ਜੇ ਝੋਟੀ।
ਠੀਕ ਆ।
ਹਾਂਜੀ ਹਾਂਜੀ। ਬਾਕੀ ਥਣ ਥੁਣ ਚੋਣ ਚਾਣ ਬੜੀ ਚੰਗੀ ਲੱਗੀ ਜੇ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰੀ ਭਾਜੀ ਦਸ ਗਿਆਰਾਂ ਕਿਲੋ ਖੁੱਲਾ ਚਵਾਈ ਜਾਊਗੀ।
ਠੀਕ ਜੀ। ਦਸ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਜੀ ਇੱਕੋ ਚਵਾਈ ਹੋਈ ਆ ਇਹਦੀ। ਅੱਜ ਲੈ ਆਇਓ।
ਬਾਕੀ ਹਰੀ ਭਾਜੀ ਇਹਨੇ ਪੁੜੇ ਪਾੜੇ ਨਹੀਂ ਚੁੱਕੇ।
ਠੀਕ ਹੈ।
ਹਾਂ ਭਾਜੀ ਚੰਗਾ ਲੱਗਾ।
ਹਾਂਜੀ। ਬਾਕੀ ਥਣ ਥੁਣ ਬਾਕੀ ਚੰਗਾ ਲੱਗਾ ਜੋ। ਵਿਖਾ ਲਓ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਹਰੀ ਭਾਜੀ ਭਾਵੇਂ ਬਾਹਠ ਕਰਾ ਲਓ, ਭਾਵੇਂ ਸੱਠ ਕਰਾ ਲਓ, ਪੂਰੇ ਪਚਵੰਜਾ ਹਜ਼ਾਰ ਦੇ ਦਾਂਗੇ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ ਭਾਜੀ।
ਛੋਟ ਛਾੜ ਮੌਕੇ ਦੇ ਵਿੱਚੋਂ ਕਰ ਦੋਗੇ?
ਕਰ ਦਾਂਗੇ ਭਾਜੀ ਮਾਨ ਤਾਨ।
ਕਰ ਦਾਂਗੇ ਭਾਜੀ, ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਹਾਂ,
ਬਾਕੀ ਠੰਡੀ ਸੀ
ਬਾਕੀ ਹੈ ਭਾਜੀ ਠੰਡੀ ਸੀਲ ਬੜੀ।
ਠੀਕ ਹੈ। ਹਾਂ, ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾ, ਥੱਲੇ ਹੈਗਾ ਬਿਲਕੁਲ ਬੋਲਾ ਹੀ ਆ ਜੇ ਜਿਹੜਾ।
ਚੋਣ ਚਾਣ ਬੜੀ ਪੋਲੀ ਭਾਜੀ। ਹਾਂਜੀ, ਠੰਡੀ ਬੜੀ ਭਾਜੀ। ਹਾਂ
ਠੀਕ ਹੈ ਜੀ। ਹੁਣ ਜਿਹੜੀ ਤੁਹਾਨੂੰ ਦੋ ਨੰਬਰ ਤੇ ਤੁਹਾਨੂੰ ਦਿਖਾਉਣੀ ਆ।
ਹਾਂਜੀ, ਇਹ ਵੀ ਬੜੀ ਠੰਡੀ ਠੰਡੀ ਵੱਛੀ।
ਠੀਕ ਆ।
ਇਹ ਵੀ ਹਰੀ ਭਾਜੀ ਚਾਰ ਪੰਜ ਦਿਨ ਹੋਏ ਨੇ ਸੂਈ ਨੂੰ, ਵੱਛਾ ਜਿਹਦੇ ਮਗਰ।
ਇਹਦੇ ਮਗਰ ਵੱਛਾ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰੀ ਭਾਜੀ ਪੰਦਰਾਂ ਸੋਲਾਂ ਕਿਲੋ ਚਵਾਈ, ਤੇਰਾਂ ਕਿਲੋ ਆਪਣਾ ਕੋਈ ਠੰਡਾ ਕਰਕੇ ਦੋ ਟਾਈਮ ਚਵਾਈ ਕਰਕੇ ਲੈ ਜੇ।
ਹੁਣ ਜਿਹੜਾ ਤਿਆਰ ਆ
ਤਿਆਰ ਭਾਜੀ ਤੇਰਾਂ ਦੁੱਧ ਲਾ ਲੇ, ਕੋਈ ਬੋਲਾ ਲਾ ਲੇ ਭਾਵੇਂ।
ਆਪਣਾ ਕੋਈ ਤੇਰਾਂ ਲੀਟਰ ਆਪ ਹੀ ਇੱਥੋਂ ਚਵਾਈ ਕਰਕੇ ਖੜੇ,
ਹਾਂਜੀ, ਹਜੇ ਭਾਜੀ ਲੱਪੇ ਲੁੱਪੇ ਥੋੜਾ ਜੀ ਜੂ ਨਹੀਂ ਲਾਉਂਦੀ।
ਤੇ ਜੇ ਕਿਸੇ ਵੀਰ ਨੇ ਚਵਾਈ ਨਹੀਂ ਕਰਕੇ ਖੜਨੀ, ਉਹ ਆਪਣੀ ਜ਼ਿੰਮੇਵਾਰੀ ਦੇ ਆਪ ਸੋਚ ਸਮਝ ਕੇ ਖੜੇ।
ਬਾਕੀ ਥਾਂ ਭਾਜੀ ਚੰਗਾ ਲੱਗਾ ਜੀ ਉਹਨੂੰ ਵੱਛੀ।
ਥਾਣਾ ਬੜਾ ਪਿਆਰਾ ਵਾ ਜਿਹੜਾ। ਬਾਕੀ ਤਾਜੀ ਸੂਈ ਹੈ, ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਭਾਜੀ ਕੱਦ ਕਾਠ ਵੱਡਾ, ਬਾਕੀ ਸ਼ਾਈਨਿੰਗ ਸ਼ੂਨਿੰਗ ਚੰਗੀ ਜੇ ਬੈਠ ਦੇ।
ਹਾਂਜੀ ਹਾਂਜੀ।
ਬੱਚਾ ਲਾ ਕੇ ਵਿਖਾ ਦੇ। ਕੱਦ ਦਾ ਕੋਈ ਲਾਲੇ ਤਾਜਾ, ਕੱਦ ਵੱਡੇ ਦੀ ਜੋ।
ਠੀਕ ਹੈ।
ਹਾਂਜੀ, ਇਹ ਦੂਜਾ ਸੂਆ ਜੋ।
ਤੇ ਇਹਦਾ ਮੁੱਲ ਕਿੰਨਾ ਕੁ ਰੱਖਣਾ ਉਤਰਾ?
ਮੁੱਲ ਹਰੀ ਭਾਜੀ ਭਾਵੇਂ ਪੰਤਾਲੀ ਕਰ ਲਈਏ, ਭਾਵੇਂ ਚਾਲੀ ਕਰ ਲਈਏ, ਪੂਰੇ ਪੈਂਤੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਹਾਂਜੀ। ਅੱਛਾ, ਪੈਂਤੀ ਹਜ਼ਾਰ ਜੀ।
ਕਰਦਾ ਭਾਜੀ ਮਾਨ ਤਾਨ ਬਾਕੀ ਮੌਕੇ ਤੇ।
ਤੇ ਦੁੱਧ ਤੇਰਾਂ ਲੀਟਰ ਮੌਕੇ ਤੇ ਹੁਣ ਘਰੋਂ ਚਵਾ ਦੋਗੇ?
ਤਿਆਰ ਭਾਜੀ, ਦੋ ਟਾਈਮ ਕੋਈ ਚੋ ਕੇ ਖੜੇ ਆ, ਤਸੱਲੀ ਕਰਕੇ ਖੜੇ।
ਠੀਕ ਆ, ਤੇ ਪੰਦਰਾਂ ਸੋਲਾਂ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ। ਖੁੱਲਾ ਚਵਾਈ ਜਾਊ ਭਾਜੀ ਰਮਾਨ ਨਾਲ, ਜੇ ਵੈੜ ਤਾਜੀ ਸੂਈ ਲੱਪੇ ਲੁੱਪੇ ਚ ਆ।
ਠੀਕ ਹੈ ਜੀ, ਦਿਖਾ ਦਿਓ ਚਵਾ ਫਿਰ ਇਹਦਾ।
ਹਾਂਜੀ ਹਾਂਜੀ। ਬਾਕੀ ਥਣ ਥੁਣ ਬੜਾ ਚੰਗਾ ਲੱਗਾ ਜੀ।
ਆ ਥਣ ਆਪਾਂ ਦੇਖ ਸਕਦੇ, ਥਣ ਜਿਹੜਾ ਕਾਫੀ ਪਿਆਰਾ ਵਾ ਇਹਦੇ ਕੋਲ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਹੈ ਜਿਹੜਾ।
ਹਾਂਜੀ ਹਾਂਜੀ। ਹਾਂ, ਨੋਕ ਵਾਲਾ ਥਣ ਲੱਗਾ ਭਾਜੀ, ਚੋਣ ਚਾਣ ਬੜੀ ਆ, ਐ ਪੋਲੀ।
ਠੀਕ ਹੈ, ਬਾਕੀ ਕੋਈ ਫੋਨ ਲਾਵੇ ਪੈਂਤੀ ਸੌ ਜਿਹੜਾ ਕਹਿੰਦੇ ਕਿ ਮਾਨਤਾਨ ਕਰ ਦਾਂਗੇ।
ਹਾਂਜੀ, ਬੜੀ ਮੋਟੀ ਮਾਟੀ ਤਾਰ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚੋਣ ਚਾਣ ਭਾਜੀ ਪੋਲੀ ਬੜੀ ਹੈ।
ਠੀਕ ਹੈ, ਥਣ ਭਾਵੇਂ ਕੋਈ ਨਿਆਣਾ ਚੋਲੇ, ਸਿਆਣਾ ਚੋਲੇ, ਜਿਸ ਤਰ੍ਹਾਂ ਦਾ ਮਰਜ਼ੀ ਕੋਈ ਚੋਲੇ।
ਹਾਂਜੀ। ਸਿਆਣਾ ਚ ਬਾਕੀ ਠੰਡੀ ਸੀਲ ਵੈੜ।
ਠੀਕ ਹੈ, ਹੁਣ ਇੱਕ ਆ
ਹਾਂਜੀ।
ਇੱਕ ਆਹ ਜਰਸੀ ਆ ਗਈ ਹੈ ਭਾਜੀ।
ਜਰਸੀ,
ਜਰਸੀ ਭਾਜੀ ਆ, ਬਰੀਡ ਬਰਾਡ ਬੜੀ ਜੀ ਆ, ਵਿਖਾ ਦਿਓ ਫੇਸ ਬਾਸ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹਰੇ ਭਾਜੀ ਪੰਜ ਸੱਤ ਦਿਨ ਹੋ ਗਏ ਜਿਹਨੂੰ ਵੀ।
ਆਹ ਜੀ ਬੱਚਾ
ਆਹ ਬੱਚਾ ਜੇ ਮਗਰ।
ਠੀਕ ਹੈ,
ਹਾਂਜੀ ਹਾਂਜੀ।
ਅੱਜ ਲੈ ਆਓ।
ਇਹ ਨਾ ਕੱਲ ਹੀ ਆਪਣੇ ਲਾਈਆਂ, ਜੀ ਜੂ ਨਹੀਂ ਦਈਆਂ ਰੱਖਣ ਵੀ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਉਤਰਾ?
ਦੁੱਧ ਭਾਜੀ ਕੋਈ ਬਾਰਾਂ ਕਿਲੋ ਹੋਊਗਾ, ਕੋਈ ਗਿਆਰਾਂ ਕਿਲੋ ਆਪਣਾ ਚੋਕੇ ਲੈ ਜੇ ਥੱਲੋਂ।
ਅੱਛਾ, ਪੱਕਾ ਦੁੱਧ ਹੈਗਾ ਜੀ।
ਪੱਕਾ ਪੱਕਾ ਭਾਜੀ, ਠੰਡੀ ਸੀਲ ਜੋ, ਇਹਦਾ
ਪੱਕਾ ਪੱਕਾ ਭਾਜੀ,
ਠੀਕ ਹੈ, ਤੇ
ਚਵਾ ਚੂ ਖਾ ਦਿੰਦੇ। ਬਾਕੀ ਕੱਦ ਕੁੱਦ ਚੰਗਾ ਤੇ ਬਾਕੀ ਜਾਤ ਨਸਲ ਸਾਂਭਣ ਵਾਲੀ ਆ ਵੈੜ ਵੀ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਇਹ ਚੌਦਾਂ ਕਿਲੋ ਚਵਾ ਜੂਗੀ।
ਅੱਛਾ, ਤੇਰਾਂ ਚੌਦਾਂ ਲੱਗੇ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ। ਚਵਾਈ ਜਾਊਗੀ ਭਾਜੀ।
ਚਵਾਈ ਜਾਏਗੀ, ਚਵਾਈ ਜਾਏਗੀ।
ਠੀਕ ਹੈ, ਤੇ ਇਹਦਾ ਵੀ ਕਹਿੰਦੇ ਚਵਾ ਦਿਖਾ ਦਈਏ, ਠੰਡੀ ਸੀਲ ਹੈ ਵੀ। ਹਾਂ, ਦੇਖ ਸਕਦੇ, ਬਾਕੀ ਮਿਲਕ ਨੂੰ ਵੀ ਚੰਗੀ ਲੱਗੀ ਆ, ਹੈਗੀ ਵੀ ਜਿਹੜੀ ਜਰਸੀ ਆ।
ਹਾਂ, ਥਣ ਥੁਣ ਭਾਜੀ ਇਹਦਾ ਵੀ ਵਧੀਆ ਲੱਗਾ। ਚੋਣ ਚਾਣ ਇਹ ਵੀ ਭਾਜੀ ਬੜੀ ਪੋਲੀ।
ਚੋਣ ਚਾਣ ਭਾਜੀ ਸਾਫ ਜੋ।
ਠੀਕ ਹੈ ਜੀ,
ਹਾਂਜੀ, ਬਾਕੀ ਠੰਡੀ ਧੀਰੀ ਭਾਜੀ।
ਤੇ ਇਹਦਾ ਕਿੰਨਾ ਮੁੱਲ ਰੱਖਦੀ ਹੈ ਫਿਰ?
ਮੁੱਲ ਹਰੀ ਭਾਜੀ ਭਾਵੇਂ ਇਹਦਾ ਪੈਂਤੀ ਕਰਾ ਲਓ, ਪੂਰੇ ਤੀਹ ਦੀ ਦੇ ਦਈਏ।
ਅੱਛਾ, ਤੀਹ ਦੀ ਦੇ ਦੇਣੀ ਆ ਕਿ ਛੋਟ ਚ?
ਤਿੰਨ ਹਜ਼ਾਰ ਭਾਜੀ ਛੋਟ ਕਰਦਾ, ਪੂਰੇ ਸਤਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇ ਮੌਕੇ ਤੇ ਦਸ ਗਿਆਰਾਂ ਲੀਟਰ ਦੁੱਧ ਪੱਕਾ ਚਵਾ ਦੋਗੇ?
ਬਾਕੀ ਵੱਡੀ ਜਰਸੀ ਜੋ। ਪੱਕਾ ਭਾਜੀ, ਗਿਆਰਾਂ ਕਿਲੋ ਆਪਣਾ ਠੰਡਾ ਕਰਕੇ ਲੈ ਜਾਓ, ਦੋ ਟਾਈਮ ਤਸੱਲੀ ਕਰਕੇ।
ਗਿਆਰਾਂ ਕਿਲੋ ਬਾਹਰ ਹੀ ਹੋਊਗਾ।
ਠੀਕ ਆ,
ਬਾਕੀ ਸੂਈ ਸੂਈਆਂ ਸਵਾਈਆਂ ਵਾ, ਚੋ ਕੇ ਤਸੱਲੀ ਕਰਕੇ ਖੜੋ ਆਪਣੀ।
ਠੀਕ ਆ। ਅੱਜ ਸਾਰੀਆਂ ਹੀ ਸੂਈਆਂ ਵਾ, ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਪਸ਼ੂ ਖੜਿਆ ਕਰੋ।
ਹਾਂਜੀ ਹਾਂਜੀ।
ਕਿਤਿਓਂ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿੱਥੋਂ, ਜਿੱਥੋਂ ਵੀ ਲੈਣਾ ਵਾ, ਆਪਣਾ ਸੋਚ ਸਮਝ ਕੇ ਆਪਣੀ ਮਰਜ਼ੀ ਨਾਲ ਫੇਰ ਹੀ ਪਸ਼ੂ ਲਿਆ ਕਰੋ।